The Tribune news ਲੈ ਕੇ ਆਪਾਂ ਫੇਰ ਹਾਜ਼ਰ ਹੋਏ ਹਾਂ। ਚੌਵੀ ਮਈ ਦੀ ਅੱਜ ਆਪਾਂ ਕੋਈ ਨਵੀਂ ਅਪਡੇਟ ਲੈ ਕੇ ਆ ਰਹੇ ਹਾਂ ਤੇ ਨਵੀਂ ਅਪਡੇਟ ਦੇ ਵਿੱਚ ਆਪਾਂ ਅੱਜ ਦੀ ਹੈੱਡ ਨਿਊਜ਼ ਹੀ ਆਪਾਂ ਰੀਡ ਕਰਾਂਗੇ। ਮੇਨ ਨਿਊਜ਼ ਅੱਜ ਦੇ ਨਿਊਜ਼ਪੇਪਰ ਦੇ ਵਿੱਚ ਆਈ ਆ ਕਿ India to demand F A T F, ਇਹ ਨਵੀਂ ਚੀਜ਼ ਆ ਗਈ ਆਪਣੇ ਕੋਲੇ। ਗ੍ਰੇ ਲਿਸਟਿੰਗ, ਇਹ ਵੀ ਨਵੀਂ ਚੀਜ਼ ਆ ਗਈ। ਫੋਰ ਪਾਕਿਸਤਾਨ, ਇਹ ਪੁਰਾਣਾ ਹੀ ਆਪਣੇ ਕੋਲੇ। ਅਪੋਜ਼, ਕਿ ਉਹਦੇ ਉਲਟ ਆਪਾਂ ਕਰ ਰਹੇ ਹਾਂ ਕੁਛ, ਓਪੋਜੀਸ਼ਨ ਦੇ ਵਿੱਚ ਆਪਾਂ ਕਹਿ ਰਹੇ ਹਾਂ ਕੁਛ। ਕਿਸ ਚੀਜ਼ ਦੇ ਆਪਾਂ ਓਪੋਜੀਸ਼ਨ ਦੇ ਵਿੱਚ ਕਹਿ ਰਹੇ ਹਾਂ? ਡਬਲਿਊ ਬੀ, ਇਹ ਸ਼ਾਰਟ ਫਾਰਮ ਹੈਗੀ ਆ ਜੀ ਵਰਲਡ ਬੈਂਕ ਦੀ, ਜਿੱਥੋਂ ਸਾਰੇ ਬੈਂਕਾਂ ਨੂੰ ਲੋਨ ਮਿਲਦਾ, ਜਿੱਥੋਂ ਸਾਰੀਆਂ ਕੰਟਰੀਆਂ ਨੂੰ ਲੋਨ ਮਿਲਦਾ। ਤੇ ਵਰਲਡ ਬੈਂਕ ਪਾਕਿਸਤਾਨ ਨੂੰ ਲੋਨ ਦੇ ਰਿਹਾ ਹੈਗਾ। ਉਹਦੇ ਅਪੋਜ਼ਿਟ ਦੇ ਵਿੱਚ ਇੰਡੀਆ ਡਿਮਾਂਡ ਕਰ ਰਿਹਾ। ਕੀ ਡਿਮਾਂਡ ਕਰ ਰਿਹਾ ਜੀ? ਐਫ ਏ ਟੀ ਐਫ ਤੋਂ ਡਿਮਾਂਡ ਕਰ ਰਿਹਾ ਹੈਗਾ ਗ੍ਰੇ ਲਿਸਟਿੰਗ ਦੀ। ਆਜੋ ਜਾਣਦੇ ਹਾਂ ਐਫ ਏ ਟੀ ਐਫ ਹੁੰਦਾ ਕੀ ਹੈਗਾ ਤੇ ਉਹ ਤੋਂ ਕਿਉਂ ਇਹ ਇੰਡੀਆ ਡਿਮਾਂਡ ਕਰ ਰਿਹਾ ਹੈਗਾ, ਤੇ ਇਹ ਨਿਊਜ਼ ਵੀ ਰੀਡ ਕਰਾਂਗੇ ਆਪਾਂ। ਪਹਿਲਾਂ ਇਹ ਜਾਣ ਲਈਏ ਕਿ ਇਹ ਹੁੰਦਾ ਕੀ ਆ, ਐਕਚੁਅਲ ਦੇ ਵਿੱਚ ਇਹ ਪੂਰੀ ਕਹਾਣੀ ਹੈ ਕੀ। ਤੇ ਇੰਡੀਆ ਜਿਹੜਾ ਹੈਗਾ ਉਹ ਪ੍ਰੈਜ਼ੈਂਟ ਕਰੂਗਾ ਫਰੈਸ਼ ਡੋਜ਼ੀਅਰ। ਡੋਜ਼ੀਅਰ ਅੱਜ ਆਪਣੇ ਕੋਲੇ ਨਵਾਂ ਵਰਡ ਮਿਲਿਆ ਜੀ। ਡੋਜ਼ੀਅਰ ਹੁੰਦਾਗਾ, ਇਹ ਲਾ ਲਓ ਇੱਕ ਫਾਈਲ ਹੁੰਦੀ ਹੈਗੀ ਜਿਹਦੇ 'ਚ ਸਾਰੇ ਇੰਪੋਰਟੈਂਟ ਡਾਕੂਮੈਂਟ ਆਪਣੇ ਇਕੱਠੇ ਕਰਕੇ ਆਪਾਂ ਕਿਸੇ ਨੂੰ ਦਿੰਨੇ ਆਂਗੇ। ਇੰਪੋਰਟੈਂਟ ਡਾਕੂਮੈਂਟ ਦੇ ਤਰ੍ਹਾਂ ਹੀ ਇੱਕ ਫਾਈਲ ਹੁੰਦੀ ਹੈਗੀ, ਇੰਪੋਰਟੈਂਟ ਡਾਕੂਮੈਂਟ ਦੀ ਫਾਈਲ ਹੁੰਦੀ ਆ। ਬਸ ਫਾਈਲ ਤੋਂ ਇਹ ਥੋੜ੍ਹਾ ਜਿਹਾ ਉੱਪਰ ਹੁੰਦਾ, ਜਿਹਦੇ 'ਚ ਹੋਰ ਡਿਟੇਲ ਦੇ ਵਿੱਚ ਡਾਟਾ ਇਕੱਠਾ ਕਰਕੇ ਆਪਾਂ ਰੱਖਦੇ ਆਂਗੇ, ਉਹਨੂੰ ਇਹ ਇੱਕ ਡੋਜ਼ੀਅਰ ਬੋਲ ਦਿੰਦੇ ਹੈਗੇ। ਤੇ ਫਰੈਸ਼ ਡੋਜ਼ੀਅਰ ਜਿਹੜਾ ਹੈਗਾ ਗਾ ਪ੍ਰੈਜ਼ੈਂਟ ਕਰੂਗਾ ਜੀ, ਪ੍ਰੈਜ਼ੈਂਟ ਕਰੂਗਾ, ਦਿਖਾਊਗਾ ਉੱਥੇ ਜਾ ਕੇ ਇੰਡੀਆ ਜਿਹੜਾ ਹੈਗਾ ਗਾ। ਕਿਸ ਚੀਜ਼ ਦੇ ਉੱਤੇ ਹੈ ਜੀ ਉਹ ਡੋਜ਼ੀਅਰ, ਉਹ ਡਾਕੂਮੈਂਟ, ਉਹ ਫਾਈਲ ਕਿਹੜੀ ਚੀਜ਼ ਨੂੰ ਲੈ ਕੇ ਆ? ਉਹ ਇਸਲਾਮਾਬਾਦ ਦਾ ਜਿਹੜਾ ਫੇਲੀਅਰ ਹੈਗਾ, ਇਸਲਾਮਾਬਾਦ ਫੇਲ ਹੋ ਗਿਆ। ਕਾਹਦੇ 'ਚ ਫੇਲ ਹੋ ਗਿਆ ਜੀ? ਕਿ ਉਹਨੇ ਰੋਕਿਆ ਨਹੀਂਗਾ ਕਿ ਟੈਰਰ, ਅੱਤਵਾਦ ਨੂੰ ਜਿਹੜੀ ਫਾਈਨੈਂਸਿੰਗ, ਪੈਸਾ ਜਾ ਰਿਹਾ ਅੱਤਵਾਦ ਨੂੰ, ਉਹਨੂੰ ਉਹ ਜਿਹੜਾ ਹੈਗਾ ਰੋਕ ਨਹੀਂ ਪਾਇਆ ਇਸਲਾਮਾਬਾਦ। ਤਾਂ ਇਹਦੇ ਬਾਰੇ ਇਹ ਪੂਰੀ ਨਿਊਜ਼ ਹੈਗੀ। ਪਹਿਲਾਂ ਆਪਾਂ ਥੋੜ੍ਹਾ ਜਿਹਾ ਇਹਦੇ ਬਾਰੇ ਜਾਣ ਲੈਂਦੇ ਹਾਂ ਕਿ ਐਫ ਏ ਟੀ ਐਫ ਹੁੰਦਾ ਕੀ ਆ, ਗ੍ਰੇ ਲਿਸਟਿੰਗ ਕੀ ਹੁੰਦਾ ਗਾ, ਵਰਲਡ ਬੈਂਕ ਕੀ ਆ, ਥੋੜ੍ਹਾ ਜਿਹਾ ਇਹਦੇ ਬਾਰੇ ਆਪਾਂ ਜਾਣ ਲੈਂਦੇ ਆਂਗੇ। ਵਰਲਡ ਬੈਂਕ ਤੋਂ ਹੀ ਆਪਾਂ ਸਟਾਰਟ ਕਰ ਲੈਂਦੇ ਆਂਗੇ। ਵਰਲਡ ਪੂਰਾ ਲਿਖ ਲਈਏ, ਵਰਲਡ ਬੈਂਕ। ਇੱਥੋਂ ਵੈਸੇ ਤਾਂ ਇਹਦੇ ਨਾਮ ਤੋਂ ਹੀ ਪਤਾ ਲੱਗ ਗਿਆ, ਵਰਲਡ ਪੂਰਾ ਸੰਸਾਰ, ਬੈਂਕ ਦਾ ਬੈਂਕ ਹੀ ਹੁੰਦਾ ਜੀ, ਬੈਂਕ ਆਪਾਂ ਨੂੰ ਪੈਸਾ ਦਿੰਦਾ ਗਾ। ਤਾਂ ਵਰਲਡ ਬੈਂਕ ਜਿਹੜਾ ਹੈਗਾ ਗਾ, ਉਹ ਇੱਕ ਇਹ ਲਾ ਲਓ ਕਿ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਬੈਂਕ ਹੈਗਾ। ਉਹ ਬੈਂਕ ਉੱਨੀ ਸੌ ਚੁਤਾਲੀ ਦੇ ਵਿੱਚ ਬਣਾਇਆ ਸੀ ਇਹਨਾਂ ਨੇ, ਯੂ ਐਸ ਦੇ ਵਿੱਚ ਬਣਾਇਆ ਸੀਗਾ, ਇਹ ਯੂ ਐਸ ਦੁਆਰਾ ਬਣਾਇਆ ਗਿਆ ਸੀਗਾ, ਜਿਹਦਾ ਹੈੱਡ ਆਫਿਸ ਜਿਹੜਾ ਹੈਗਾ ਗਾ, ਹੈੱਡ ਆਫਿਸ ਉਹਦਾ ਹੈਗਾ ਵਾਸ਼ਿੰਗਟਨ ਡੀ ਸੀ ਦੇ ਵਿੱਚ ਹੈ ਜੀ। ਇਹ ਵਾਸ਼ਿੰਗਟਨ ਡੀ ਸੀ ਦੇ ਵਿੱਚ ਇਹਦਾ ਹੈੱਡ ਆਫਿਸ ਆ ਜੀ। ਇਹ ਬਣਾਇਆ ਕਿਹਨੇ ਸੀਗਾ ਜੀ? ਇਹ ਇਹ ਪੰਜ ਔਰਗਨਾਈਜੇਸ਼ਨ ਇਕੱਠੀਆਂ ਹੋ ਗਈਆਂ ਸੀ, ਸੰਸਥਾਵਾਂ, ਪੰਜ ਸੰਸਥਾ ਇਕੱਠੀਆਂ ਹੋ ਗਈਆਂ ਸੀਗੀਆਂ, ਉਹਨਾਂ ਨੇ ਇਹ ਮਿਲ ਕੇ ਬਣਾਇਆ ਸੀਗਾ ਜੀ। ਇਹ ਬਣਾਇਆ, ਇਹਦੀ ਲੋੜ ਕਿਉਂ ਪੈ ਗਈ ਸੀਗੀ? ਉਦੋਂ ਇਹ ਵਰਲਡ ਵਾਰ ਟੂ ਹੋਇਆ ਸੀਗਾ। ਵਰਲਡ ਵਾਰ ਟੂ ਦੇ ਵਿੱਚ ਕੀ ਹੋ ਗਿਆ ਸੀਗਾ, ਜਿਹੜਾ ਯੂਰਪ ਅਤੇ ਜਾਪਾਨ ਦਾ ਜਿਹੜਾ ਉਹਨੂੰ ਰੀਬਿਲਟ ਕਰਨ ਲਈ, ਉਹਨੂੰ ਦੁਬਾਰਾ ਬਣਾਉਣ ਲਈ, ਕਿ ਸ਼ਾਇਦ ਉਹਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੋਣਾਗਾ, ਤਾਂ ਉਹਨੂੰ ਰੀਬਿਲਟ ਕਰਨ ਲਈ ਪੈਸਾ ਚਾਹੀਦਾ ਸੀਗਾ, ਫੰਡ ਚਾਹੀਦਾ ਸੀਗਾ। ਅਤੇ ਇਹ ਪੰਜ ਔਰਗਨਾਈਜੇਸ਼ਨਾਂ ਨੇ ਕੀ ਕੀਤਾ ਜੀ ਮਿਲ ਕੇ ਇੱਕ, ਕਹਿੰਦੇ ਆਪਾਂ ਐਂ ਕਰਦੇ ਹਾਂ, ਇਹਨੂੰ ਫੰਡ ਦੇ ਦਿੰਦੇ ਆਂਗੇ ਯੂਰਪ ਅਤੇ ਜਾਪਾਨ ਨੂੰ, ਇਹ ਦੁਬਾਰੇ ਆਪਦਾ ਦੇਸ਼ ਇਹ ਬਣਾ ਲੈਣਗੇ, ਵਧੀਆ ਤਰੀਕੇ ਨਾਲ ਦੁਬਾਰੇ ਬਣਾ ਲੈਣਗੇ ਕੁਛ ਜਿੰਨਾ ਕੁ ਨੁਕਸਾਨ ਹੋਇਆ। ਤਾਂ ਇਹਨਾਂ ਨੇ ਵਰਲਡ ਬੈਂਕ ਬਣਾਇਆ ਜੀ।
ਇਹ ਆਰਗੇਨਾਈਜੇਸ਼ਨ ਆ, ਉਹਦੇ 'ਚ ਕਿਹੜੀਆਂ ਕਿਹੜੀਆਂ ਆ ਗਈਆਂ, ਇਹ ਡਿਟੇਲ ਦੇ ਵਿੱਚ ਚਲਾ ਜਾਊਗਾ। ਵੈਸੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਬਣਾਇਆ ਸੀਗਾ, ਉਹਦੇ 'ਚ ਇੱਕ ਜਿਹੜੀ ਮੇਨ ਆਰਗੇਨਾਈਜੇਸ਼ਨ ਆ, ਇੰਨਾ ਕੁ ਦੱਸ ਦਿੰਦਾ ਕਿ ਆਈ ਬੀ ਆਰ ਡੀ ਨਾਮ ਦੀ ਇੱਕ ਆਰਗੇਨਾਈਜੇਸ਼ਨ ਆ, ਜਿਹਦੀ ਫੁੱਲ ਫਾਰਮ ਹੈਗੀ ਹੈਗੀ International Bank I B International Bank for Reconstruction and Development। ਤਾਂ ਇਹ ਕਾਹਦੇ ਲਈ ਬਣਾਇਆ ਜੀ? ਇਹ ਰੀਕਨਸਟਰਕਸ਼ਨ ਅਤੇ ਡਿਵੈਲਪਮੈਂਟ ਲਈ ਇੱਕ ਇੰਟਰਨੈਸ਼ਨਲ ਬੈਂਕ ਬਣਾਇਆ, ਜਿਹਨੂੰ ਅਸੀਂ ਆਈ ਬੀ ਆਰ ਡੀ ਬੋਲਦੇ ਆਂਗੇ। ਉਹ ਇਹਨਾਂ ਆਰਗੇਨਾਈਜੇਸ਼ਨ ਦੇ ਵਿੱਚੋਂ ਪਹਿਲੀ ਆਰਗੇਨਾਈਜੇਸ਼ਨ ਸੀਗੀ ਜਦੋਂ ਇਹ ਸਟਾਰਟ ਕੀਤਾ ਸੀਗਾ ਇਹਨਾਂ ਨੇ ਵਰਲਡ ਬੈਂਕ ਨੂੰ। ਤਾਂ ਇਹ ਵਰਲਡ ਬੈਂਕ ਤੋਂ ਇਹ ਕੀ ਹੁਣ ਇੱਥੇ ਆਪਾਂ ਨੂੰ ਕਿਉਂ ਜ਼ਰੂਰਤ ਪਈ ਹੈ ਜੀ? ਹੁਣ ਇਹ ਵਰਲਡ ਬੈਂਕ ਤੋਂ ਪਾਕਿਸਤਾਨ ਕੀ ਕਰ ਰਿਹਾ ਜੀ? ਲੋਨ ਦੀ ਡਿਮਾਂਡ ਕੀਤੀ ਸੀਗੀ ਇਹਨਾਂ ਨੇ ਅਤੇ ਉਹ ਲੋਨ ਇਹਨਾਂ ਨੇ ਕੀ ਹੈਗਾ, ਕਹਿੰਦੇ ਹਾਂ ਅਸੀਂ ਤੁਹਾਨੂੰ ਪਾਸ ਕਰ ਦਿੰਦੇ ਹੈਗੇ, ਅਸੀਂ ਤੁਹਾਨੂੰ ਇਹ ਲੋਨ ਦੇ ਦਿਆਂਗੇ, ਵੀਹ ਬਿਲੀਅਨ ਜਿਹੜਾ ਹੈਗਾ ਗਾ ਡਾਲਰ ਤੁਹਾਨੂੰ ਇਹ ਦੇ ਦਿਆਂਗੇ ਜੀ ਅਸੀਂ, ਅਮੈਰੀਕਨ ਡਾਲਰ ਜਿਹੜੇ ਹੈਗੇ ਹੈਗੇ। ਪਰ ਇੰਡੀਆ ਕੀ ਕਹਿ ਰਿਹਾ ਜੀ ਹੁਣ? ਹੁਣ ਇੰਡੀਆ ਕਹਿੰਦਾ ਕਿ ਜੇ ਤੁਸੀਂ ਇਹ ਵੀਹ ਬਿਲੀਅਨ ਡਾਲਰ ਪਾਕਿਸਤਾਨ ਨੂੰ ਦੇ ਦਿੰਦੇ ਹੋਗੇ, ਤਾਂ ਉਹ ਪਾਕਿਸਤਾਨ ਉਹ ਵੀਹ ਬਿਲੀਅਨ ਡਾਲਰ ਨੂੰ ਉਹ ਯੂਜ਼ ਕਰੂਗਾ ਕਿਹੜੀ ਚੀਜ਼ ਨੂੰ ਲੈ ਕੇ ਜੀ? ਟੈਰਰਿਸਟ ਨੂੰ ਸਪੋਰਟ ਕਰਨ ਲਈ। ਟੈਰਰਿਸਟ ਨੂੰ ਸਪੋਰਟ ਕਰੂਗਾ ਜੀ ਪਾਕਿਸਤਾਨ, ਜੇ ਉਹ ਪਾਕਿਸਤਾਨ ਕੋਲੇ ਪੈਸੇ ਆ ਗਏ। ਤਾਂ ਇਹ ਕਹਿੰਦਾ ਜੀ ਤੁਸੀਂ ਉਹ ਇੰਡੀਆ ਅਪੋਜ਼ ਕਰਦਾ ਕਿ ਤੁਸੀਂ ਉਹ ਫੰਡ ਜਿਹੜਾ ਹੈਗਾ ਜੀ ਉਹ ਨਾ ਦਿਓ। ਹੁਣ ਉਹ ਉਹ ਇੰਡੀਆ ਨੇ ਅਪਰੋਚ ਕਿਹਦੇ ਕੋਲੇ ਕਰਦਾ ਗਾ? ਉਹ ਇੰਡੀਆ ਅਪਰੋਚ ਕਰਦਾ ਗਾ ਉਹ ਐਫ ਏ ਟੀ ਐਫ ਕੋਲੇ ਜੀ। ਹੁਣ ਐਫ ਏ ਟੀ ਐਫ ਹੈਗਾ ਕੀ ਆ ਜੀ? ਐਫ ਏ ਟੀ ਐਫ ਹੈਗਾ ਜੀ ਫਾਈਨੈਂਸ਼ੀਅਲ, ਐਫ ਪੈਸੇ ਦੀ ਗੱਲ ਹੋ ਰਹੀ ਹੈਗੀ ਤਾਂ ਓਬਵੀਅਸਲੀ ਦੇਖੋ, Financial Action Task Force। World Bank ਇੱਕ ਜਿਵੇਂ ਆਰਗੇਨਾਈਜੇਸ਼ਨ ਆ, ਉੱਦਾਂ ਹੀ ਇਹ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਆ ਜੀ, ਇੰਟਰਨੈਸ਼ਨਲ ਆਰਗੇਨਾਈਜੇਸ਼ਨ ਆ ਜੀ ਇਹ। ਓਕੇ, ਇਹ ਕਾਹਦੇ ਲਈ ਬਣਾਈ ਹੈ ਜੀ ਫਿਰ ਇਹ? ਵੈਸੇ ਤਾਂ ਇਹਦੇ ਨਾਮ ਤੋਂ ਹੀ ਪਤਾ ਲੱਗ ਗਿਆ, ਨਾਲੇ ਤਾਂ ਪੈਸੇ ਦੀ ਗੱਲ ਆ, ਨਾਲੇ ਫੋਰਸ ਦੀ ਗੱਲ ਕਰੀ ਜਾਂਦੇ ਹੈਗੇ। ਹੁਣ ਤਾਂ ਹੁਣ ਫੋਰਸ ਤੁਹਾਨੂੰ ਪਤਾ ਹੀ ਹੈਗਾ, ਫੋਰਸ ਕੀ ਕਰਦੀ ਹੈਗੀ? ਰੋਕਦੀ ਹੈਗੀ। ਕੀ ਕੀ ਕੰਮ ਤੋਂ ਰੋਕਦੀ ਹੈ ਜੀ? ਫੋਰਸ ਹੁੰਦੀ, ਆਰਮੀ ਹੁੰਦੀ ਹੈਗੀ, ਉਹ ਕਿਸ ਚੀਜ਼ ਤੋਂ ਰੋਕਦੀ ਹੈਗੀ ਆਪਾਂ ਨੂੰ? ਉਹ ਜਿਹੜੀਆਂ ਗਲਤ ਚੀਜ਼ਾਂ ਹੁੰਦੀਆਂ ਹੈਗੀਆਂ ਆਪਣੇ ਦੇਸ਼ ਦੇ ਵਿੱਚ ਜਾਂ ਦੁਨੀਆ ਦੇ ਵਿੱਚ, ਉਹਨਾਂ ਚੀਜ਼ਾਂ ਤੋਂ ਰੋਕਦੀ ਹੈ। ਬਟ ਇੱਥੇ ਗਲਤ ਚੀਜ਼ਾਂ ਕਿਹੜੀਆਂ ਹੋਣਗੀਆਂ? ਇੱਥੇ ਪੈਸੇ ਨੂੰ ਲੈ ਕੇ ਗਲਤ ਚੀਜ਼ਾਂ, ਜਿਹੜੀਆਂ ਫਾਈਨੈਂਸ ਨੂੰ ਲੈ ਕੇ ਗਲਤ ਚੀਜ਼ਾਂ ਹੋ ਰਹੀਆਂ ਹੈਗੀਆਂ। ਅਤੇ ਇਹ ਇੱਕ ਜਿਹੜਾ ਹੈੱਡ ਆਫਿਸ ਹੈਗਾ ਇਹਦਾ, ਜਿਹੜਾ ਹੈੱਡਕੁਆਟਰ ਹੈਗਾ, ਪੈਰਿਸ ਦੇ ਵਿੱਚ ਹੈ ਜੀ ਇਹ, ਫਰਾਂਸ ਦੇ ਵਿੱਚ ਇਹਦਾ ਹੈੱਡਕੁਆਟਰ ਹੈਗਾ। ਤਾਂ ਉੱਥੇ ਇੱਕ ਇਹ ਆਰਗੇਨਾਈਜੇਸ਼ਨ ਬਣਾਈ ਹੋਈ ਹੈਗੀ, ਜਿਹੜੀ ਕੀ ਹੈ ਇੰਟਰਨੈਸ਼ਨਲ ਲੈਵਲ 'ਤੇ ਕੋਈ ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਜਿਹਨੂੰ ਆਪਾਂ ਕੀ ਬੋਲਦੇ ਹੈਗੇ, ਮਨੀ ਲਾਂਡਰਿੰਗ। ਤਾਂ ਮਨੀ ਲਾਂਡਰਿੰਗ ਨੂੰ ਲੈ ਕੇ ਜੋ ਵੀ ਕੋਈ ਇਸ਼ੂ ਹੁੰਦੇ ਹੈਗੇ ਕਿਸੇ ਵੀ ਦੇਸ਼ ਦੇ ਵਿੱਚ, ਕੋਈ ਵੀ ਦੇਸ਼ ਪੈਸੇ ਦਾ ਗਲਤ ਇਸਤੇਮਾਲ ਕਰਦਾ ਗਾ, ਤਾਂ ਉੱਥੇ ਇਹ ਆਰਗੇਨਾਈਜੇਸ਼ਨ ਕੀ ਕਰਦੀ ਹੈਗੀ? ਇਹ ਆਰਗੇਨਾਈਜੇਸ਼ਨ ਉਸ ਕੰਟਰੀ ਨੂੰ ਦੋ ਤਰੀਕਿਆਂ ਨਾਲ ਜਿਹੜਾ ਨੁਕਸਾਨ ਦਿੰਦੀ ਹੈਗੀ। ਪਹਿਲੀ ਤਾਂ ਉਹਨਾਂ ਨੂੰ ਕੀ ਕਰਦੀ ਹੈਗੀ, ਇਹ ਗ੍ਰੇ ਲਿਸਟਿੰਗ ਕਰ ਦਿੰਦੀ ਹੈ ਜੀ, ਜਿਹੜਾ ਇੰਡੀਆ ਮੰਗ ਕਰ ਰਿਹਾ ਹੈਗਾ ਕਿ ਤੁਸੀਂ ਪਾਕਿਸਤਾਨ ਨੂੰ ਗ੍ਰੇ ਲਿਸਟਿੰਗ ਕਰ ਦਿਓ। ਅਤੇ ਦੂਜਾ ਇਹਨੂੰ ਕੀ ਕਰ ਦਿੰਦੇ ਆ ਜੀ, ਇਹ ਬਲੈਕ ਲਿਸਟ ਕਰ ਦਿੰਦੇ ਆ ਜੀ। ਇੱਕ ਗ੍ਰੇ ਕਰਤਾ ਜੀ, ਇੱਕ ਬਲੈਕ ਲਿਸਟ ਕਰਤਾ। ਬਲੈਕ ਲਿਸਟ ਦਾ ਸਾਰਿਆਂ ਨੂੰ ਪਤਾ ਹੋਣਾ ਜੀ ਕੀ ਹੁੰਦਾ ਗਾ, ਕਿ ਉਹਦਾ ਕੰਪਲੀਟਲੀ ਬੈਨ ਹੀ ਕਰ ਦੇਣਾ ਇੱਕ ਤਰੀਕੇ ਨਾਲ। ਬਲੈਕ ਲਿਸਟ ਦਾ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਇੱਕ ਤਰੀਕੇ ਨਾਲ ਬੈਨ ਕਰ ਦੇਣਾ। ਬਟ ਗ੍ਰੇ ਲਿਸਟਿੰਗ ਆਪਣੇ ਕੋਲ ਇੱਕ ਨਵਾਂ ਨਵਾਂ ਜਿਹਾ ਵਰਡ ਆਇਆ ਜੀ ਸੁਣਨ ਨੂੰ। ਤਾਂ ਇਹ ਕੀ ਹੁੰਦਾ ਗਾ?
ਗ੍ਰੇ ਲਿਸਟਿੰਗ ਕੀ ਹੁੰਦਾ ਗਾ ਕਿ ਜਦੋਂ ਕੋਈ ਕੰਟਰੀ ਕਹਿੰਦੀ ਹੈਗੀ ਕਿ ਹਾਂ ਕਿ ਅਸੀਂ ਜਿਹੜਾ ਸਾਡੀ ਕੰਟਰੀ ਦੇ ਵਿੱਚ ਕੋਈ ਵੀ ਕਮੀ ਆਈ ਹੈਗੀ, ਕਿਸੇ ਵੀ ਚੀਜ਼ ਨੂੰ ਲੈ ਕੇ ਕਮੀ ਆਈ ਆ, ਸਪੋਜ਼ ਕਰੋ ਆਪਾਂ ਇੱਥੇ ਗੱਲ ਕਰਦੇ ਹਾਂ ਕਿ ਪਾਕਿਸਤਾਨ ਅਗਰ ਮੰਨ ਲੈਂਦਾ ਗਾ ਕਿ ਹਾਂ, ਸਾਡੀ ਕੰਟਰੀ ਦੇ ਵਿੱਚ ਅਸੀਂ ਪੈਸਾ ਟੈਰਰਿਜ਼ਮ ਨੂੰ ਦਿੱਤਾ ਸੀਗਾ ਜੀ, ਦਿੰਨੇ ਸਪੋਰਟ ਕਰਦੇ ਹਾਂ, ਅਤੇ ਅਸੀਂ ਉਹਦੇ 'ਚ ਜਿਹੜੀ ਸਾਡੀ ਕਮੀ ਆਈ ਆ ਉਹਨੂੰ ਅਸੀਂ ਜਲਦੀ ਰਿਜ਼ੋਲਵ ਕਰ ਲਾਂਗੇ, ਅਤੇ ਇੱਕ ਥੋੜ੍ਹੇ ਇੱਕ ਟਾਈਮ ਉਹ ਦੱਸ ਦਿੰਦੇ ਆ ਕਿ ਇੰਨੇ ਟਾਈਮ ਫਰੇਮ ਦੇ ਵਿੱਚ ਅਸੀਂ ਇਹਨੂੰ ਰਿਜ਼ੋਲਵ ਕਰ ਲਾਂਗੇ। ਉਹ ਕੰਟਰੀ ਜਦੋਂ ਅਗਰੀ ਕਰ ਲੈਂਦੀ ਹੈਗੀ, ਉਦੋਂ ਇਹ ਗ੍ਰੇ ਲਿਸਟਿੰਗ ਲਾਗੂ ਸਟਾ ਹੋ ਜਾਂਦਾ ਗਾ। ਉਹਦੇ ਨਾਲ ਕੀ ਹੋ ਜਾਂਦਾ ਜੀ, ਇਹ ਜਿਹੜਾ ਐਫ ਏ ਟੀ ਐਫ ਹੈਗਾ ਉਹ ਉਸ ਕੰਟਰੀ 'ਤੇ ਜ਼ਿਆਦਾ ਨਿਗਰਾਨੀ ਰੱਖਣੀ ਸਟਾਰਟ ਕਰ ਦਿੰਦਾ ਵੀ ਕੀ ਉਹ ਕੰਟਰੀ ਪੈਸੇ ਦਾ ਸਹੀ ਇਸਤੇਮਾਲ ਕਰ ਰਹੀ ਆ, ਪੈਸੇ ਦਾ ਸਹੀ ਯੂਜ਼ ਕਰ ਰਹੀ ਆ ਕਿ ਨਹੀਂ ਕਰ ਰਹੀ। ਉਹਦੇ ਨਾਲ ਇਹ ਲਾ ਲਓ ਕਿ ਉਹਦੇ ਨਾਲ ਇੱਕ ਦੋ ਚੀਜ਼ਾਂ ਇਹ ਹੁੰਦੀਆਂ ਗੀਆਂ। ਇੱਕ ਤਾਂ ਜਿਹੜੀ ਉਹਦੀ ਮੋਨੀਟਰਿੰਗ ਹੈਗੀ ਕਿ ਉਹ ਜ਼ਿਆਦਾ ਨਿਗਰਾਨੀ ਰੱਖਣੀ ਉਸ ਕੰਟਰੀ 'ਤੇ ਸਟਾਰਟ ਹੋ ਜਾਂਦੀ ਆ। ਹੁਣ ਜਦੋਂ ਜਿਹੜੀ ਕੰਟਰੀ ਗ੍ਰੇ ਲਿਸਟ ਕਰਤੀ ਜਾਂ ਬਲੈਕ ਲਿਸਟ ਕਰਤੀ, ਉਹਨਾਂ ਨੂੰ ਨੁਕਸਾਨ ਤਾਂ ਹੋਣੇ ਹੀ ਹੋਣੇ ਆ ਜੀ, ਡੈਮੇਜ ਤਾਂ ਉਹਨਾਂ ਨੂੰ ਹੋਣਾ ਹੀ ਹੋਣਾ ਗਾ ਉਸ ਕੰਟਰੀ ਨੂੰ। ਅਤੇ ਡੈਮੇਜ ਹੁੰਦਾ ਕਿ ਕਿਹੜੇ ਕਿਹੜੇ ਤਰੀਕੇ ਨਾਲ ਹੈਗਾ? ਪਹਿਲਾਂ ਤਾਂ ਉਹ ਉਹਦੇ 'ਤੇ ਜ਼ਿਆਦਾ ਬਹੁਤ ਜ਼ਿਆਦਾ ਜਿਹੜੀ ਮੋਨੀਟਰਿੰਗ ਹੋਣੀ ਸਟਾਰਟ ਹੋ ਜਾਂਦੀ ਹੈਗੀ, ਉਹਨੂੰ ਬਹੁਤ ਜ਼ਿਆਦਾ ਨਿਗਰਾਨੀ ਰੱਖਣ ਲੱਗ ਜਾਂਦੇ ਆ। ਦੂਜਾ ਹੁਣ ਤੁਹਾਨੂੰ ਪਤਾ ਹੀ ਆ ਕਿ ਰੈਪੂਟੇਸ਼ਨ ਤਾਂ ਖਰਾਬ ਹੋਣੀ ਹੋਣੀ ਹੈਗੀ। ਜਦੋਂ ਕਿਸੇ ਔਰਗਨਾਈਜੇਸ਼ਨ ਨੇ ਆਪਾਂ ਨੂੰ ਗ੍ਰੇ ਲਿਸਟ ਜਾਂ ਬਲੈਕ ਲਿਸਟ ਦੇ ਵਿੱਚ ਪਾਤਾ ਅਤੇ ਆਪਣੀ ਰੈਪੂਟੇਸ਼ਨ ਤਾਂ ਕੰਟਰੀ ਦੀ ਖਰਾਬ ਹੋਣੀ ਹੋਣੀ ਹੈ। ਰੈਪੂਟੇਸ਼ਨ ਖਰਾਬ ਕਿਵੇਂ ਹੋਊਗੀ ਕਿ ਉੱਥੇ ਜਿਹੜਾ ਕੋਈ ਨਵਾਂ ਬਿਜ਼ਨਸ ਆ ਰਿਹਾ ਗਾ, ਕਿਸੇ ਨੇ ਉੱਥੇ ਇਨਵੈਸਟਮੈਂਟ ਕਰਨੀ ਹੈਗੀ, ਉਹ ਇਨਵੈਸਟਮੈਂਟ ਨਹੀਂ ਕਰਨਗੇ ਕਿਉਂਕਿ ਉੱਥੇ ਉਹਨਾਂ ਨੂੰ ਪਤਾ ਗਾ ਕਿ ਇਸ ਕੰਟਰੀ ਨੂੰ ਆਲਰੇਡੀ ਗ੍ਰੇ ਲਿਸਟ ਦੇ ਵਿੱਚ, ਬਲੈਕ ਲਿਸਟ ਦੇ ਵਿੱਚ ਪਾਇਆ ਹੋਇਆ ਗਾ, ਤਾਂ ਉੱਥੇ ਉਹਦੀ ਰੈਪੂਟੇਸ਼ਨ ਨੂੰ ਬਿਲਕੁਲ। ਹਾਂ, ਹੁਣ ਜਦੋਂ ਇਨਵੈਸਟਮੈਂਟ ਹੀ ਨਹੀਂ ਉੱਥੇ ਕੀਤੀ ਕਿਸੇ ਨੇ, ਬਿਜ਼ਨਸ ਹੀ ਨਹੀਂ ਉੱਥੇ ਖੋਲ੍ਹਿਆ, ਤਾਂ ਉਹਨੂੰ ਇਕਨੋਮਿਕ ਦੇ ਤਰੀਕੇ ਨਾਲ ਵੀ ਉਹਨੂੰ ਲੋਸ ਹੋਊਗਾ ਹੀ ਹੋਊਗਾ ਜੀ, ਇਕਨੋਮਿਕ ਡੈਮੇਜ ਵੀ ਉਹਨੂੰ ਹੋਊਗਾ ਹੀ ਹੋਊਗਾ। ਇਕਨੋਮਿਕ ਡੈਮੇਜ ਇੱਕ ਤਾਂ ਉੱਥੇ ਇਨਵੈਸਟਮੈਂਟ ਨਹੀਂ ਕਿਸੇ ਨੇ ਕੀਤੀ ਤਾਂ ਹੋਊਗਾ, ਦੂਜਾ ਕੀ ਹੈ ਜੀ, ਉਹਨੂੰ ਕਿਸੇ ਨੇ ਲੋਨ ਨਹੀਂ ਦੇਣਾ ਗਾ ਅੱਗੇ ਤੋਂ, ਇਹ ਵੀ ਉਹਨੂੰ ਇਸ਼ੂ ਆ ਸਕਦਾ ਗਾ। ਕਿਸੇ ਬੈਂਕ ਨੂੰ ਲੋਨ ਲੈਣ ਦੇ ਵਿੱਚ ਉਸ ਕੰਟਰੀ ਨੂੰ ਕੀ ਹੈ, ਕਿਸੇ ਬੈਂਕ ਤੋਂ ਡਿਫੀਕਲਟੀ ਹੋਊਗੀ ਜੀ। ਤਾਂ ਇਹ ਆਪਾਂ ਨੂੰ ਵੈਸੇ ਵੀ ਪਤਾ ਗਾ, ਆਪਣੀ ਵੀ ਰੈਪੂਟੇਸ਼ਨ ਅਗਰ ਖਰਾਬ ਹੁੰਦੀ, ਆਪਾਂ ਨੂੰ ਵੀ ਕੋਈ ਬੈਂਕ ਬਲੈਕ ਲਿਸਟ ਦੇ ਵਿੱਚ ਪਾ ਦਿੰਦਾ, ਤਾਂ ਆਪਾਂ ਨੂੰ ਵੀ ਕਿਸੇ ਹੋਰ ਬੈਂਕ ਤੋਂ ਲੋਨ ਲੈਣ ਦੇ ਵਿੱਚ ਇਸ਼ੂ ਆਉਂਦਾ ਹੀ ਆਉਂਦਾ ਗਾ। ਤਾਂ ਇਹ ਇਹ ਕੰਪਲੀਟ ਆਪਣੀ ਨਿਊਜ਼ ਆ ਗਈ ਜਿਹੜੀ ਆਪਾਂ ਇਹਦੇ ਵਿੱਚ ਹੁਣ ਰੀਡ ਕਰਾਂਗੇ। ਅਤੇ ਇਹਦੇ 'ਚ ਬਸ ਹੋਰ ਤਾਂ ਕੁਛ ਜ਼ਿਆਦਾ ਹੈ ਨਹੀਂ ਗਾ। ਇਹ ਜਿਹੜੀ ਆਪਣੀ F A T F organisation ਹੈਗੀ, ਇਹਦੀ ਫਾਊਂਡੇਸ਼ਨ ਹੋਈ ਸੀਗੀ ਉੱਨੀ ਸੌ ਉਣਾਨਵੇਂ ਦੇ ਵਿੱਚ, ਇਹਦੀ ਨਾਈਨਟੀਨ ਏਟੀ ਨਾਈਨ ਦੇ ਵਿੱਚ ਇਹਦੀ ਫਾਊਂਡੇਸ਼ਨ ਹੋਈ ਸੀ, ਇਹ ਬਣੀ ਸੀਗੀ ਉਦੋਂ। ਅਤੇ ਇਹ ਇਹਦਾ ਪਰਪਸ ਸੀਗਾ ਬਸ ਇਕੱਲਾ ਮਨੀ ਲਾਂਡਰਿੰਗ ਨੂੰ ਰੋਕਣਾ ਸੀਗਾ ਇਹ, ਕਿ ਪੈਸੇ ਦਾ ਕਿਤੇ ਨਾ ਕਿਤੇ ਗਲਤ ਯੂਜ਼ ਨਾ ਹੋਵੇ। ਅਤੇ ਇਹਦੇ 'ਚ ਜੇ ਜੀ ਕੇ ਦੀ ਹੋਰ ਗੱਲ ਦੇਖੀਏ ਤਾਂ ਆਪਾਂ ਕੀ ਹੈਗਾ ਕਿ ਇੰਡੀਆ ਇਹਦਾ ਮੈਂਬਰ ਕਦੋਂ ਬਣਿਆ ਗਾ? ਇੰਡੀਆ ਇਹਦਾ ਮੈਂਬਰ ਬਣਿਆ ਜੀ, ਐਫ ਏ ਟੀ ਐਫ ਦਾ ਜਿਹੜਾ ਮੈਂਬਰ ਬਣਿਆ ਇੰਡੀਆ ਦੋ ਹਜ਼ਾਰ ਦਸ ਦੇ ਵਿੱਚ ਬਣਿਆ ਜੀ। ਓਕੇ, ਤਾਂ ਉਮੀਦ ਆ ਕਿ ਇੱਥੋਂ ਤੱਕ ਤਾਂ ਤੁਹਾਨੂੰ ਆਲਮੋਸਟ ਕਲੀਅਰ ਹੋਊਗਾ ਕਿ ਐਫ ਏ ਟੀ ਐਫ ਹੁੰਦਾ ਕੀ ਹੈਗਾ ਅਤੇ ਉਹਦੇ ਕੋਲ ਇੰਡੀਆ ਡਿਮਾਂਡ ਕਿਉਂ ਕਰੀ ਜਾਂਦਾ, ਪਾਕਿਸਤਾਨ ਨੂੰ ਗ੍ਰੇ ਲਿਸਟ ਕਰਨ ਦੀ ਡਿਮਾਂਡ ਕਰੀ ਜਾਂਦਾ। ਇਹ 'ਚ ਇੰਟਰਸਟਿੰਗ ਫੈਕਟ ਮੈਂ ਦੱਸ ਦਿਆਂ, ਵੈਸੇ ਤਾਂ ਉਹ ਨਿਊਜ਼ ਦੇ ਵਿੱਚ ਲਿਖਿਆ ਵੀ ਹੋਇਆ ਹੈਗਾ ਕਿ ਜਿਹੜੀ ਪਾਕਿਸਤਾਨ ਹੈਗਾ ਉਹ ਆਲਰੇਡੀ ਪਹਿਲਾਂ ਵੀ ਉਹ ਗ੍ਰੇ ਲਿਸਟਡ ਹੋ ਚੁੱਕਿਆ ਹੈਗਾ ਜੀ। ਆ ਆ ਇਹਦੇ 'ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈਗੀ ਕਿ ਪਾਕਿਸਤਾਨ ਆ ਜਿਹੜਾ ਉਹ ਆਲਰੇਡੀ ਗ੍ਰੇ ਲਿਸਟਿੰਗ ਦੇ ਵਿੱਚ ਆ ਚੁੱਕਿਆ ਸੀਗਾ, ਤਿੰਨ ਵਾਰੀ ਉਹ ਪਹਿਲਾਂ ਆ ਚੁੱਕਿਆ ਗਾ ਹੁਣ ਤੱਕ। ਕਾਫੀ ਕਾਫੀ ਇਹਨਾਂ ਦਾ ਇੱਕ ਟਾਈਮ ਪੀਰੀਅਡ ਹੁੰਦਾ ਗਾ ਕਿ ਇੰਨੇ ਦਿਨਾਂ ਵਾਸਤੇ ਰਿਹਾ, ਇੰਨੇ ਦਿਨ। ਆਪਾਂ ਨਿਊਜ਼ ਦੇ ਵਿੱਚ ਪੜ੍ਹਦੇ ਆਂਗੇ, ਉੱਥੇ ਵੀ ਇਹ ਕੰਪਲੀਟ ਮੈਂਸ਼ਨ ਕੀਤਾ ਹੋਇਆ ਗਾ ਕਿ ਇਹ ਕਿੰਨੇ ਵਾਰੀ ਗ੍ਰੇ ਲਿਸਟਿੰਗ ਦੇ ਵਿੱਚ ਆਇਆ ਜੀ।
ਓਕੇ, ਤਾਂ ਹੁਣ ਇੱਥੇ ਆਪਾਂ ਦੇਖੀਏ, ਆਪਾਂ ਮੇਨ ਮੇਨ ਤੇ ਨਿਗਾਹ ਮਾਰਦੇ ਆਂਗੇ, ਕੀ ਕਹਿੰਦੇ ਹੈਗੇ ਇਹ। ਇਹ ਮ- ਤੇਈ ਮਈ ਦੀ ਜਿਹੜੀ ਖਬਰ ਮਿਲੀ ਸੀਗੀ, ਇਹ ਚੌਵੀ ਮਈ ਦੇ ਨਿਊਜ਼ਪੇਪਰ ਦੇ ਵਿੱਚ ਪ੍ਰਿੰਟ ਹੋਈ ਹੈਗੀ। ਓਕੇ, ਤਾਂ ਇਹ ਕਹਿੰਦੇ ਇੰਡੀਆ will approach, ਕਿਹਨੂੰ ਅਪਰੋਚ ਕਰਨਾ ਜੀ? ਕਿਸੇ ਚੀਜ਼ ਤੱਕ ਪਹੁੰਚ ਕਰਨੀ, ਤਾਂ ਕਿਹਨੂੰ ਅਪਰੋਚ ਕਰੂਗਾ ਇਹ? ਵਰਲਡ ਬੈਂਕ ਨੂੰ ਕਰੂਗਾ ਜੀ। ਕਦੋਂ ਕਰੂਗਾ ਜੀ? ਜੂਨ ਦੇ ਵਿੱਚ। ਕਿਉਂ ਕਰੂਗਾ ਜੀ? ਟੂ ਕਾਹਦੇ ਲਈ ਹੁੰਦਾਗਾ? ਪਰਪਸ ਦੱਸਣਾ ਹੁੰਦਾ, ਜਿੱਥੇ ਆਪਾਂ ਪਰਪਸ ਦੱਸਣਾ ਹੁੰਦਾਗਾ। ਪਰਪਸ ਕੀ ਦੱਸ ਰਹੇ ਆ? ਕਿਉਂ ਕਰੂਗਾ ਜੀ ਅਪਰੋਚ ਉਹਨੂੰ? ਟੂ ਡਿਮਾਂਡ, ਕੀ ਡਿਮਾਂਡ ਕਰਨਾ ਜੀ? ਰੀਕਨਸੀਡਰੇਸ਼ਨ। ਰੀਕਨਸੀਡਰੇਸ਼ਨ ਹੁੰਦਾ ਜੀ ਉਹਨੂੰ ਦੁਬਾਰਾ ਧਿਆਨ ਦੇ ਵਿੱਚ ਲਿਆਉਣਾ। ਕਿਹੜੀ ਚੀਜ਼ ਨੂੰ? ਆਫ it's proposed, ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ ਹੋਇਆਗਾ ਕਿ ਹਾਂ, ਅਸੀਂ ਅ, ਦੇ ਦਿਆਂਗੇ, ਕਿ ਇਹ ਫੰਡ ਜਿਹੜਾ ਲੈਣਾਗਾ ਪਾਕਿਸਤਾਨ ਨੇ, ਵੀਹ ਬਿਲੀਅਨ ਦਾ ਜਿਹੜਾ ਇੱਕ ਡਾਲਰ ਦਾ ਪੈਕੇਜ ਹੈਗਾ ਫॉर ਪਾਕਿਸਤਾਨ, ਉਹਦਾ ਪ੍ਰਪੋਜ਼ਲ ਸੀਗਾ, ਉਹਨੂੰ ਉਹ ਕਹਿੰਦੇ ਰੀਕਨਸੀਡਰ ਕਰਨ। ਪਾਕਿਸਤਾਨ, ਇੰਡੀਆ ਜਿਹੜਾ ਹੈਗਾਗਾ ਪਾਕਿਸਤਾਨ ਦੇ ਖਿਲਾਫ ਇਹ ਗੱਲ ਕਹਿ ਰਿਹਾਗਾ। ਓਕੇ, ਚਲੋ ਆਪਾਂ ਅਗਲੇ ਪੈਰਾਗ੍ਰਾਫ 'ਤੇ ਦੇਖਦੇ ਆਂਗੇ। ਡਿਊਰਿੰਗ ਦਾ ਅਪਕਮਿੰਗ, ਆਉਣ ਵਾਲਾ ਜਿਹੜਾ ਦੌਰਾਨ, ਆਉਣ ਵਾਲਾ ਜਿਹੜਾ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਹੈਗਾ, ਰਿਵਿਊ ਹੈਗਾ ਨੈਕਸਟ ਮੰਥ ਦੇ ਵਿੱਚ, ਉਹਦੇ ਦੌਰਾਨ ਇੰਡੀਆ ਕੀ ਕਰੂਗਾ ਜੀ? ਇੰਡੀਆ will insist, India ਕਹਿੰਦਾ ਉਸ ਚੀਜ਼ ਤੇ ਅੜੂਗਾ। ਇਨਸਿਸਟ ਕਰਨਾ ਜੀ ਜਿੱਦ ਕਰਨੀ। ਕਿਹੜੀ ਚੀਜ਼ ਤੇ? ਪਾਕਿਸਤਾਨ ਦੀ return to grey list. Return ਦਾ ਮਤਲਬ ਕੀ ਹੋ ਗਿਆ ਜੀ? ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਪਾਕਿਸਤਾਨ ਆਲਰੇਡੀ ਪਹਿਲਾਂ ਵੀ ਗ੍ਰੇ ਲਿਸਟਡ ਹੋ ਚੁੱਕਿਆ ਗਾ, ਤੇ ਇਹ ਕਹਿੰਦੇ ਰਿਟਰਨ, ਉਹਨੂੰ ਦੁਬਾਰਾ ਫੇਰ ਉਹਨੂੰ ਗ੍ਰੇ ਲਿਸਟ ਦੇ ਵਿੱਚ ਲੈ ਕੇ ਆਓ। ਓਕੇ, ਇੰਡੀਆ ਕਹਿ ਰਿਹਾ ਜੀ। ਤੇ and submit a detailed dossier. ਹੁਣ ਸਬਮਿਟ ਕਰਨਾ ਡਿਟੇਲਡ ਡੋਜ਼ੀਅਰ। ਡੋਜ਼ੀਅਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕੀ ਹੁੰਦਾ ਹੈਗਾ ਜੀ। ਡੋਜ਼ੀਅਰ ਡੋਜ਼ੀਅਰ ਇੱਕ ਕੀ ਹੈਗਾ? ਫਾਈਲ ਹੈਗੀ, ਜਿਹਦੇ 'ਚ ਸਾਰੇ ਇੰਪੋਰਟੈਂਟ ਡਾਕੂਮੈਂਟ ਕੰਟੇਨ ਕੀਤੇ ਹੁੰਦੇ ਹੈਗੇ। ਤੇ ਕੀ ਕਹਿੰਦੇ ਆ ਡੋਜ਼ੀਅਰ ਹਾਈਲਾਈਟਿੰਗ, ਉਹ ਡੋਜ਼ੀਅਰ ਉਹ ਫਾਈਲ ਦੇ ਵਿੱਚ ਹਾਈਲਾਈਟ ਕੀਤਾ ਉਹ Pakistan's involvement in terror funding, ਤੇ ਪਾਕਿਸਤਾਨ ਦੀ ਜਿਹੜੀ ਇਨਵੋਲਵਮੈਂਟ ਆ, ਪਾਕਿਸਤਾਨ ਉਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ ਹੈਗਾ। ਕਿਨ- ਕਿਹੜੀਆਂ ਦੇ ਵਿੱਚ? ਕਿ ਉਹ ਟੈਰਰਿਸਟ ਨੂੰ ਪੈਸਾ ਦਿੰਦੇ ਆ, ਫੰਡਿੰਗ ਕਰਦੇ ਆ। Okay, the government will also seek a review, ਇੱਕ ਹੋਰ ਵੀ ਰਿਵਿਊ ਜਿਹੜਾ ਹੈਗਾ ਗਾ ਉਹ ਦੇਖਣਗੇ। ਕਿਹੜਾ ਰਿਵਿਊ ਜੀ? Of the World Bank's planned twenty billion package for Pakistan. Grey listing by the F A T F involves enhanced, ਜਿਹੜਾ ਗ੍ਰੇ ਲਿਸਟਿੰਗ ਆ, ਇੱਥੇ ਇਹ ਦੱਸ ਵੀ ਰਹੇ ਆ, ਜਿਹੜਾ F A T F ਦੁਆਰਾ, ਜਿਹੜੀ ਫਾਈਨੈਂਸ਼ੀਅਲ ਟਾਸਕ ਫੋਰਸ ਹੈਗੀ ਆਪਣੀ, ਉਹਦੇ ਦੁਆਰਾ ਜਿਹੜਾ ਗ੍ਰੇ ਲਿਸਟਿੰਗ ਹੁੰਦਾ, ਉਹ 'ਚ ਕੀ ਇਨਵੋਲਵ ਹੁੰਦਾ ਜੀ? ਕੀ ਇਨਵੋਲਵ ਹੁੰਦਾ? Enhanced monitoring of a country. ਉਹ 'ਚ ਐਨਹਾਂਸਡ, ਵਧੀ ਹੋਈ ਚੀਜ਼, ਇਨਕਰੀਜ਼ਡ। ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਉਹ ਜਿਹੜੀ ਉੱਥੇ ਮੋਨੀਟਰਿੰਗ ਆ, ਉਹਦੀ ਦੇਖ ਰੇਖ ਜ਼ਿਆਦਾ ਹੋਣੀ ਸਟਾਰਟ ਹੋ ਜਾਂਦੀ ਹੈ ਉਸ ਕੰਟਰੀ ਤੇ, ਨਿਗਾਹ ਨਿਗਰਾਨੀ ਜ਼ਿਆਦਾ ਰੱਖਣ ਲੱਗ ਜਾਂਦੇ ਆਪਾਂ of a country and restricted financial inflows. Inflow, ਪੈਸਾ ਆਉਣਾ ਆਪਣੇ ਕੋਲੇ ਜੀ, ਉਹਨੂੰ ਆਪਾਂ ਕੀ ਕਹਿੰਦੇ ਆ? ਫਾਈਨੈਂਸ਼ੀਅਲ ਇਨਫਲੋ। ਫਾਈਨੈਂਸ਼ੀਅਲ ਆਊਟਫਲੋ ਹੁੰਦਾ ਪੈਸਾ ਜਾਣਾ ਆਪਣੇ ਕੋਲੋਂ, ਤੇ ਉਹ ਰਿਸਟ੍ਰਿਕਟ ਕਰ ਦਿੰਦੇ ਆ ਕਿ ਫਾਈਨੈਂਸ਼ੀਅਲ ਇਨਫਲੋ ਨੂੰ ਘਟਾ ਦਿੰਦੇ ਆ ਕਿ ਬੰਦ ਕਰ ਦਿੰਦੇ ਆ ਇੱਕ ਤਰੀਕੇ ਨਾਲ, ਨਾ ਮਾਤਰ ਉਹਨਾਂ ਨੂੰ ਪੈਸਾ ਦਿੰਦੇ ਆ। It ਇੰਡੀਕੇਟਸ that, ਉਹ ਤੋਂ ਕੀ ਪਤਾ ਲੱਗਦਾ ਆਪਾਂ ਨੂੰ? F A T F has identified Deficiency in the country's anti money laundering, A M L, anti money laundering and counter terrorism financing system. ਤਾਂ ਇਹ ਕਹਿੰਦੇ ਕੀ ਹੈਗਾ, ਉੱਥੋਂ ਕਹਿੰਦੇ ਫਿਰ ਉਹ ਕਿਉਂ ਕਰਦੇ ਆ ਗ੍ਰੇ ਲਿਸਟਿੰਗ? ਕਿਉਂਕਿ ਉੱਥੋਂ ਐਫ ਏ ਟੀ ਐਫ ਨੂੰ ਜਦੋਂ ਪਤਾ ਲੱਗ ਜਾਂਦਾ ਕਿਸੇ ਕੰਟਰੀ ਦੀ ਜਿਹੜੀ ਮਨੀ ਲਾਂਡਰਿੰਗ ਚੱਲ ਰਹੀ ਹੈਗੀ, ਜਾਂ ਫਿਰ ਇਹ ਕਿ ਉਲਟਾ ਕਹਿ ਲਓ ਕਿ ਐਂਟੀ ਮਨੀ ਲਾਂਡਰਿੰਗ ਹੈਗੀ ਹੈਗੀ ਜਿਹੜੀ, ਜਾਂ ਫਿਰ ਟੈਰਰਿਜ਼ਮ ਦੇ ਖਿਲਾਫ ਜਿਹੜਾ ਉਹਨਾਂ ਦਾ ਫਾਈਨੈਂਸਿੰਗ ਸਿਸਟਮ ਹੈਗਾ, ਉਹ 'ਚ ਕੋਈ ਕਮੀਆਂ ਪਾਈਆਂ ਜਾਂਦੀਆਂ। ਤਾਂ ਕਮੀਆਂ ਇਹਨਾਂ ਨੇ ਆਪਾਂ ਨੂੰ ਪਹਿਲਾਂ ਹੀ ਦਿੱਤਾ ਹੋਇਆ ਜੀ ਇੱਥੇ। ਡੈਫੀਸ਼ੀਐਂਸੀ, ਡੈਫੀਸ਼ੀਐਂਸੀ ਹੁੰਦਾ ਜੀ ਕਿਸੇ ਚੀਜ਼ ਦੇ ਵਿੱਚ ਕਮੀ ਹੋਣਾ। Okay. Pakistan was removed from the grey list. ਅੱਛਾ, ਪਾਕਿਸਤਾਨ ਪਹਿਲਾਂ ਹੈਗਾ ਸੀਗਾ ਤਾਂ ਹੀ ਰਿਮੂਵ ਕਰਨਗੇ ਜੀ। ਪਹਿਲਾਂ ਹੈਗਾ ਸੀਗਾ ਤੇ ਉਹਨੂੰ ਰਿਮੂਵ ਕਦੋਂ ਕੀਤਾ? ਦੋ ਹਜ਼ਾਰ ਬਾਈ ਦੇ ਵਿੱਚ। ਆਫਟਰ ਬੀਇੰਗ ਔਨ it, ਤਾਂ ਉਹ ਪਹਿਲਾਂ ਹੈਗਾ ਸੀਗਾ ਕਦੋਂ ਤੱਕ? ਸਿੰਸ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਉਹ ਰਿਹਾ। ਦੋ ਹਜ਼ਾਰ ਬਾਈ ਚ ਆ ਕੇ ਉਹਨੂੰ ਰਿਮੂਵ ਕਰਤਾ ਸੀਗਾ ਗ੍ਰੇ ਲਿਸਟ ਤੋਂ। ਐਫ ਏ ਟੀ ਐਫ ਨੂੰ ਪਹਿਲਾਂ ਵੀ ਡਾਊਟ ਹੋਇਆ ਕਿ ਪਾਕਿਸਤਾਨ ਟੈਰਰਿਸਟ ਗਤੀ ਗਤੀਵਿਧੀਆਂ ਦੇ ਵਿੱਚ ਪੈਸੇ ਦੀ ਸਪੋਰਟ ਕਰਦਾ, ਤਾਂ ਉਹਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨੂੰ ਕੀ ਹੈਗਾ, ਗ੍ਰੇ ਲਿਸਟ ਦੇ ਵਿੱਚ ਪਾਤਾ ਸੀਗਾ। ਜਿਹੜੇ ਟੌਪ ਸੋਰਸ ਹੈਗੇ, ਉਹ ਕਹਿੰਦੇ ਆ, "It was done on Pakistan's assurance of", ਕਿ ਪਾਕਿਸਤਾਨ ਨੇ ਸਾਨੂੰ ਅ, ਭਰੋਸਾ ਦਵਾਇਆ ਸੀਗਾ ਤਾਂ ਇਹ ਉਹਨੂੰ ਬਾਹਰ ਕੱਢਿਆ ਸੀਗਾ ਅਸੀਂ ਗ੍ਰੇ ਲਿਸਟ ਚੋਂ। Legal assurance of legal reform ਹੋਣਗੇ, ਕਿ ਅਸੀਂ ਕਾਨੂੰਨਾਂ ਦੇ ਵਿੱਚ ਬਦਲਾਵ ਕਰਾਂਗੇ। ਕਾਹਦੇ ਲਈ? To curb terror financing and money laundering, ਕਿ ਅਸੀਂ ਇਹਨਾਂ ਨੂੰ ਬਦਲਾਂਗੇ। ਤਾਂ ਉਹਨਾਂ ਨੇ ਕੀ ਕੀਤਾ? ਉਹਦੇ ਤੇ ਤਰਸ ਕਰਕੇ ਗ੍ਰੇ ਲਿਸਟ ਚੋਂ ਪਾਕਿਸਤਾਨ ਨੂੰ ਬਾਹਰ ਕੱਢਤਾ ਜੀ ਦੋ ਹਜ਼ਾਰ ਬਾਈ ਦੇ ਵਿੱਚ। ਤੇ ਉਹ ਤੋਂ ਬਾਅਦ ਆਪਾਂ ਰੀਡ ਕਰਦੇ ਆਂਗੇ। ਫਿਰ ਉਹ ਤੋਂ ਬਾਅਦ ਇਹ ਕਹਿੰਦੇ ਆ ਕਿ ਕੌਮਾ ਦੇ ਵਿੱਚ ਅਮ, ਗੱਲ ਕੀਤੀ ਹੋਈ ਹੈ। ਕੌਮਾ ਦੇ ਵਿੱਚ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੇਖਿਆ ਸੀਗਾ ਕਿ ਜਦੋਂ ਕੋਈ ਬੰਦਾ ਗੱਲ ਬੋਲਦਾਗਾ, ਉਹਨੂੰ ਆਪਾਂ ਇਨਵਰਟਡ ਕੌਮਾਸ ਦੇ ਵਿੱਚ ਨੋਟ ਕਰ ਲੈਣੇ, ਜਿਵੇਂ ਇੱਥੇ ਦਿੱਤਾ ਹੋਇਆ ਟੌਪ ਗਵਰਨਮੈਂਟ ਸੋਰਸ ਸੈਡ। ਤਾਂ ਇਹ ਗੱਲ ਕਿ ਇਹਨਾਂ ਨੇ ਕਹੀ ਹੋਈ ਹੈ। ਇਹ ਕਹਿੰਦੇ ਕੀ ਹੈਗਾ ਗੱਲ, ਸਿੰਪਲ ਗੱਲ ਕਹੀ ਹੈ ਇਹਨਾਂ ਨੇ ਕਿ those laws have not come through. ਉਹਨਾਂ ਉਹ ਲਾਜ਼ ਉਹਨਾਂ ਨੇ ਕਿਹਾ ਸੀ ਅਸੀਂ ਕਰਾਂਗੇ, ਬਟ ਕੰਮ ਕੀਤਾ ਨਹੀਂਗਾ ਉਹਨਾਂ ਲਾਜ਼ ਨੇ। Of course dossier will go from India. ਇੱਕ ਫਾਈਲ ਅਸੀਂ ਇੰਡੀਆ ਚੋਂ ਭੇਜਾਂਗੇ। ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਨਹੀਂ ਕੀਤਾ ਕੰਮ। But the F A T F itself would have no reason to leave them there outside of the grey list. ਉਹ ਕਹਿੰਦੇ ਚਲੋ ਠੀਕ ਆ, ਅਸੀਂ ਇੰਡੀਆ ਤੋਂ ਫਾਈਲ ਵੀ ਭੇਜਾਂਗੇ, ਪਰੰਤੂ F A T F ਆਪਦੀ ਤਰਫ ਤੋਂ ਵੀ ਸੋਚੇ ਕਿ ਉਹਨਾਂ ਨੂੰ ਉਹਨਾਂ ਨੇ ਗ੍ਰੇ ਲਿਸਟ ਚੋਂ ਬਾਹਰ ਕੱਢਿਆ ਹੀ ਕਿਉਂ F A T F ਨੇ। ਕਹਿੰਦੇ ਉਹਨਾਂ ਨੂੰ ਵੀ ਪਤਾ ਗਾ ਕਿ ਉਹ ਇਹ ਚੀਜ਼ ਤੇ ਅ, ਨਹੀਂ ਖਰੇ ਉਤਰਦੇ ਗੇ, ਉਹ ਡੈਫੀਸ਼ੀਐਂਸੀ ਕਮੀਆਂ ਉਹਨਾਂ ਦੀਆਂ ਰਹਿੰਦੀਆਂ ਹੀ ਰਹਿੰਦੀਆਂ ਗੀਆਂ। ਤੇ ਅ, ਅੱਗੇ ਇਹਨਾਂ ਨੇ ਦਿੱਤਾ ਸੀਗਾ ਕਿ ਇੰਡੀਆ will also ਅਰਜ, ਅਰਜ ਕਰਨਾ ਜੀ ਕਿਸੇ ਨੂੰ ਇੱਕ ਇਦਾਂ ਦੇ ਤਰੀਕੇ ਨਾਲ ਰਿਕੁਐਸਟ ਕਰਨੀ ਕਿ ਉਹ ਮੰਨ ਜੇ, ਉਹਨੂੰ ਪਰਸੂਏਡ ਕਰਨਾ ਕਹਿੰਦੇ ਹੈਗੇ ਜਿਹਨੂੰ ਆਪਾਂ। ਅ, ਉਹ ਅਰਜ ਕਰੂਗਾ, ਕਿਹਨੂੰ ਅਰਜ ਕਰੂਗਾ ਜੀ ਉਹ? ਵਰਲਡ ਬੈਂਕ ਨੂੰ। ਕਾਹਦੇ ਲਈ? To drop its financial assistance plan for, drop ਕਰਨਾ ਜੀ ਛੱਡ ਦੇਣਾ ਕਿਸੇ ਚੀਜ਼ ਨੂੰ, ਤੇ ਆਪਾਂ ਕਲਾਸ ਡ੍ਰੌਪ ਆਊਟ ਕਰ ਦਿੰਦੇ ਆਂਗੇ ਤੇ ਉਸ ਚੀਜ਼ ਤੋਂ ਆਪਾਂ ਬਾਹਰ ਨਿਕਲ ਆਉਂਦੇ ਆਂਗੇ। ਤਾਂ ਇਹ ਕੀ ਕਹਿੰਦੇ ਹੈਗੇ ਕਿ ਵਰਲਡ ਬੈਂਕ ਨੂੰ ਵੀ ਅਸੀਂ ਕਹਾਂਗੇ, ਉਹਨੂੰ ਵੀ ਅਸੀਂ ਮਨਾਵਾਂਗੇ ਕਿ ਵਰਲਡ ਬੈਂਕ ਵੀ ਕੀ ਹੈਗਾ, ਆਪਦੀ ਜਿਹੜੀ ਫਾਈਨੈਂਸ਼ੀਅਲ ਅਸਿਸਟੈਂਸ ਸਹਾਇਤਾ, ਪੈਸੇ ਦੀ ਜਿਹੜੀ ਸਹਾਇਤਾ ਪਾਕਿਸਤਾਨ ਨੂੰ ਦਿੰਦਾ, ਉਹਨੂੰ ਵੀ ਉਹ ਛੱਡ ਦੇ, ਵਰਲਡ ਬੈਂਕ ਨਾ ਦੇਵੇ ਪੈਸੇ ਦੀ ਸਹਾਇਤਾ। The World Bank in Pakistan package agenda is coming up in June ਦੇ ਵਿੱਚ ਇਹ ਆਉਣਾਗਾ ਏਜੰਡਾ ਜਿਹੜਾ ਹੈਗਾ, ਪੈਸਾ ਇਹਨਾਂ ਨੇ ਦੇਣਾਗਾ। We will demand a review. ਅਸੀਂ ਇੱਕ ਰਿਵਿਊ ਦੇ ਲਈ ਮੰਗ ਕਰਾਂਗੇ, ਕਹਿੰਦੇ ਕਿ ਉਹਨੂੰ ਦੁਬਾਰਾ ਸੋਚਿਆ ਸਮਝਿਆ ਜਾਵੇ।
Pakistan has been on the F A T F grey list multiple time. ਪਹਿਲਾਂ ਵੀ ਉਹ ਕਈ ਵਾਰੀ ਇਹ ਗ੍ਰੇ ਲਿਸਟ ਤੇ ਆ ਚੁੱਕਿਆ ਹੈਗਾ ਜੀ। ਓਕੇ, ਫਸਟ ਪਹਿਲਾਂ ਕਦੋਂ ਆਇਆ ਸੀਗਾ ਜੀ? ਉਹ ਅੱਠ ਸੌ ਅਠਤਾਲੀ ਦਿਨਾਂ ਦੇ ਲਈ ਆਇਆ ਸੀਗਾ। ਕਦੋਂ? ਸਟਾਰਟਿੰਗ ਫੈਬਰੂਰੀ ਅਠਾਈ ਦੋ ਹਜ਼ਾਰ ਅੱਠ, ਦੋ ਹਜ਼ਾਰ ਅੱਠ ਦੀ ਫਰਵਰੀ ਨੂੰ ਉਹ ਅੱਠ ਸੌ ਅਠਤਾਲੀ ਦਿਨਾਂ ਦੇ ਲਈ ਉਹਨੂੰ ਗ੍ਰੇ ਲਿਸਟ ਕੀਤਾ ਗਿਆ ਸੀਗਾ। ਫਿਰ ਉਹਨੂੰ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਕੀਤਾ ਗਿਆ ਸੀਗਾ। ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨੂੰ ਪੰਦਰਾਂ ਸੌ ਛਿਹੱਤਰ ਦਿਨਾਂ ਦੇ ਲਈ ਕੀਤਾ ਗਿਆ ਸੀਗਾ। ਫਿਰ ਉਹਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਕੀਤਾ ਗਿਆ ਸੀਗਾ ਜੀ, ਗਿਆਰਾਂ ਸੌ ਛੇ ਦਿਨਾਂ ਦੇ ਲਈ ਕੀਤਾ ਗਿਆ ਸੀਗਾ। ਤਾਂ ਇਹ ਤਿੰਨ ਵਾਰੀ ਆਲਰੇਡੀ ਇਹ ਆ ਚੁੱਕਿਆ ਗਿਆ ਜੀ ਗ੍ਰੇ ਲਿਸਟ ਦੇ ਵਿੱਚ। Earlier this month, India opposed International Monetary Fund decision to approve dollar two. ਹੁਣ ਤੁਸੀਂ ਸੋਚੋਗੇ ਕਿ ਇਹਦਾ ਡਾਲਰ ਟੂ ਬਿਲੀਅਨ ਦੀ ਗੱਲ ਕਰੀ ਜਾਂਦੇ ਹੈਗੇ, ਤਾਂ ਬਟ ਇਹ ਵਰਲਡ ਬੈਂਕ ਦੀ ਗੱਲ ਨਹੀਂ ਕਰੀ ਜਾਂਦੀ, ਇਹ ਇੰਟਰਨੈਸ਼ਨਲ ਮੋਨੇਟਰੀ ਫੰਡ ਆ। ਇਹ ਵੀ ਇੱਕ ਇਹ ਲਾ ਲਓ ਵਰਲਡ ਬੈਂਕ ਦੀ ਸਿਸਟਰ ਆਰਗੇਨਾਈਜੇਸ਼ਨ ਹੈਗੀ ਇੱਕ ਤਰੀਕੇ ਨਾਲ, ਤੇ ਉਹਦੇ ਵਾਂਗੂ ਹੀ ਸੇਮ ਕੰਮ ਕਰਦੀ ਹੈ। ਜਿਵੇਂ ਵਰਲਡ ਬੈਂਕ ਕੰਮ ਕਰਦਾ ਗਾ, ਉਵੇਂ inter I M F, International Monetary Fund ਕੰਮ ਕਰਦਾ। ਬਸ ਫਰਕ ਕੀ ਹੈਗਾ? ਇੰਟਰਨੈਸ਼ਨਲ ਮੋਨੇਟਰੀ ਫੰਡ ਇਕੱਲਾ ਫੰਡਾਂ 'ਤੇ ਧਿਆਨ ਦਿੰਦਾ, ਇਕੱਲਾ ਪੈਸੇ 'ਤੇ ਧਿਆਨ ਦਿੰਦਾ, ਬਟ ਜਿਹੜਾ ਵਰਲਡ ਬੈਂਕ ਆ ਉਹ ਪੈਸੇ ਦੇ ਨਾਲ ਨਾਲ ਕਈ ਚੀਜ਼ਾਂ ਨੂੰ ਉਹ ਨੋਟਿਸ ਦੇ ਵਿੱਚ ਲੈ ਕੇ ਆਉਂਦਾ ਗਾ। ਉਹਦੇ ਫੰਕਸ਼ਨ ਕੀ ਹੈਗਾ? ਜਿਵੇਂ ਕਿ ਫੰਡ ਤਾਂ ਹੈਗੇ ਹੀ ਹੈਗੇ ਆ, ਲੋਨਸ ਵਗੈਰਾ ਪ੍ਰੋਵਾਈਡ ਕਰਨੇ ਹੈਗੇ। ਲੋਨਸ ਦੇ ਵਿੱਚ ਵੀ ਉਹ ਅੱਗੇ ਕਈ ਕੈਟਾਗਰੀ ਹੈਗੀਆਂ ਉਹਨਾਂ ਦੀਆਂ। ਜਿਹੜੀਆਂ ਮੈਂ ਦੱਸਿਆ ਸੀ ਕਿ ਪੰਜ ਆਰਗੇਨਾਈਜੇਸ਼ਨ ਨੂੰ ਮਿਲ ਕੇ ਵਰਲਡ ਬੈਂਕ ਬਣਿਆ, ਤਾਂ ਉਹ ਅੱਧੀਆਂ ਆਰਗੇਨਾਈਜੇਸ਼ਨ ਪੂਅਰ ਕੰਟਰੀਆਂ, ਜਿਹੜੀਆਂ ਪੂਅਰੈਸਟ, ਸਭ ਤੋਂ ਗਰੀਬ ਕੰਟਰੀਆਂ, ਉਹਨਾਂ ਨੂੰ ਪੈਸਾ ਦਿੰਦੀਆਂ। ਅੱਧੀ ਆਰਗੇਨਾਈਜੇਸ਼ਨ ਮਿਡਲ ਇਨਕਮ ਕੰਟਰੀਜ਼ ਹੈਗੀਆਂ ਜਿਹੜੀਆਂ, ਉਹਨਾਂ ਨੂੰ ਪੈਸਾ ਦਿੰਦੀਆਂ। ਅੱਧੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈਗੀ ਉਹ ਗਰੰਟੀ ਦਿੰਦੀ ਹੈ ਨਾਨ ਕਮਰਸ਼ੀਅਲ ਰਿਸਕ ਦੇ ਲਈ, ਉਹਨਾਂ ਦੇ ਅਗੇਂਸਟ ਉਹ ਗਰੰਟੀ ਦਿੰਦੀ ਹੈ। ਅੱਧੀਆਂ ਆਰਗੇਨਾਈਜੇਸ਼ਨ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਡਿਸਪਿਊਟ ਹੋ ਜਾਂਦਾ, ਜਿਹੜੀਆਂ ਕੰਟਰੀ ਲੋਨ ਦਿੰਦੀ ਹੈ ਜਾਂ ਦੂਜੀ ਕੰਟਰੀ ਜਿਹੜੀ ਇਨਵੈਸਟ ਕਰਦੀ ਆ, ਉਹਨਾਂ ਦੇ ਵਿਚਾਲੇ ਕੋਈ ਡਿਸਪਿਊ ਡਿਸਪਿਊਟ ਹੋ ਗਿਆ, ਉਹਨੂੰ ਸੋਲਵ ਕਰਨ ਲਈ ਬੈਠੀਆਂ। ਇਹ ਪੰਜ ਏਜੰਸੀਆਂ ਬੈਠੀਆਂ ਗਈਆਂ। ਤਾਂ ਆਪਾਂ ਹੁਣ ਵਰਲਡ ਬੈਂਕ ਦੀ ਗੱਲ ਕਰ ਰਹੇ ਸੀ। ਵਰਲਡ ਬੈਂਕ ਤੇ I M F ਦੇ ਵਿੱਚ ਕੀ ਫਰਕ ਰਹਿੰਦਾ ਗਾ? I M F ਜਿਹੜਾ ਹੈਗਾ ਗਾ ਉਹ ਸਿੰਪਲ ਪੈਸੇ ਦੇ ਰਿਲੇਟਡ ਆ, ਬਟ ਵਰਲਡ ਬੈਂਕ ਜਿਹੜਾ ਹੈਗਾ ਡਿਵੈਲਪਮੈਂਟ ਫੰਡਿੰਗ ਵੀ ਦਿੰਦਾ ਗਾ, ਉਹ ਲੋਨ ਦਿੰਦਾ ਗਾ। ਪਾਵਰਟੀ ਰਿਡਕਸ਼ਨ ਕਰਨ ਲਈ ਉਹ ਇਕੋਨਮਿਕ ਕੰਡੀਸ਼ਨ ਨੂੰ ਵੀ ਇੰਪਰੂਵ ਕਰਦਾ, ਸਟੈਂਡਰਡ ਆਫ ਲਿਵਿੰਗ 'ਤੇ ਵੀ ਉਹ ਧਿਆਨ ਦਿੰਦਾ ਗਾ, ਉਹ ਸਸਟੇਨੇਬਲ ਗਰੋਥ ਨੂੰ ਵੀ ਧਿਆਨ ਦੇ ਵਿੱਚ ਰੱਖਦਾ ਗਾ। ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਉਹ ਚੈੱਕ ਕਰਦਾ ਕਲਾਈਮੇਟ ਚੇਂਜ ਕਿੰਨਾ ਕੁ ਹੋਇਆ, ਇਨਵਾਇਰਮੈਂਟ ਪ੍ਰੋਟੈਕਸ਼ਨ ਨੂੰ ਚੇਂਜ ਰੱਖਦਾ ਗਾ ਅਤੇ ਸੋਸ਼ਲ ਇਕੁਇਟੀ ਨੂੰ ਧਿਆਨ 'ਚ ਰੱਖਦਾ। ਇਹ ਕਈ ਸਾਰੇ ਕੰਮ ਆਗੇ ਵਰਲਡ ਬੈਂਕ ਦੇ। ਤਾਂ ਇਹ ਇਹ ਜਿਹੜੀ ਗੱਲ ਹੁਣ ਚੱਲ ਰਹੀ ਹੈਗੀ, ਇਹ ਇੰਟਰਨੈਸ਼ਨਲ ਮੋਨੇਟਰੀ ਫੰਡ ਆ। ਇੱਧਰੋਂ ਵੀ ਕੀ ਹੈਗਾ, ਅਪਰੂਵਲ ਮਿਲੀ ਸੀਗੀ ਪਾਕਿਸਤਾਨ ਨੂੰ। ਉਹਨਾਂ ਨੇ ਵੀ ਡਿਸੀਜਨ ਦਿੱਤਾ ਸੀਗਾ to approve dollar two point one billion in loans to Pakistan under its Extended Fund Facility ਸੀਗੀ ਪ੍ਰੋਗਰਾਮ। ਉਹਦੇ ਅੰਡਰ ਇਹਨਾਂ ਨੇ ਕੀ ਹੈਗਾ, part of dollar seven billion agreement signed last year ਇਹਨਾਂ ਦਾ ਹੋਇਆ ਸੀ। ਉਹਦੇ ਚੋਂ ਇਹਨਾਂ ਨੇ ਦੋ ਬਿਲੀਅਨ ਡਾਲਰ ਜਿਹੜਾ ਅਪਰੂਵਲ ਦਿੱਤੀ ਸੀ। ਜਿਹੜਾ ਸੋਰਸ ਕੀ ਕਹਿੰਦੇ ਹੈਗੇ? Source said India objected to I M F's timing, ਕਿ ਹਾਂ, ਉਹ ਕਹਿੰਦੇ ਲੋਨ ਤਾਂ ਦੇ ਦਿਓ, ਕੋਈ ਗੱਲ ਨਹੀਂ, ਸਾਨੂੰ ਕੋਈ ਇਸ਼ੂ ਨਹੀਂ ਗਾ ਲੋਨ ਦੇਣ 'ਚ, ਪਰ ਤੁਸੀਂ ਗਲਤ ਟਾਈਮ 'ਤੇ ਲੋਨ ਦੇ ਰਹੇ ਹੋਗੇ। Given recent Pakistan Sponsored terrorist attack in Pahalgam and border disturbances, ਕਿ ਹੁਣ ਜਦੋਂ ਇਹ ਉਹਨਾਂ ਨੇ ਪਹਿਲਗਾਮ 'ਤੇ ਅਟੈਕ ਕੀਤਾਗਾ ਤੇ ਪਹਿਲਗਾਮ ਤੋਂ ਦੇ ਨਾਲ ਕੀ ਹੈਗਾ, ਜਿਹੜਾ ਬਾਰਡਰ 'ਤੇ ਵੀ ਡਿਸਟਰਬੈਂਸ ਹੋਈ ਜਾਂਦੀਆਂ ਗੀਆਂ, ਜਿਹੜੀਆਂ ਵਾਰ ਦੀ ਕੰਡੀਸ਼ਨ ਬਣ ਰਹੀ ਹੈਗੀ ਇੱਕ ਤਰੀਕੇ ਨਾਲ, ਉੱਦਾਂ ਦੀਆਂ ਜਿਹੜੀਆਂ ਇੱਕ ਟਾਈਮਿੰਗ ਦੇ ਵਿੱਚ ਤੁਸੀਂ ਲੋਨ ਇਸ਼ੂ ਕਰ ਰਹੇ ਹੋਗੇ, ਉਹਨੂੰ ਲੈ ਕੇ ਇੰਡੀਆ ਜਿਹੜਾ ਹੈਗਾ ਗਾ ਐਫ ਏ ਟੀ ਐਫ ਨੂੰ ਅਤੇ I M F ਨੂੰ ਅਤੇ ਵਰਲਡ ਬੈਂਕ ਨੂੰ ਉਹ ਰਿਕੁਐਸਟ ਕਰਦਾ ਜਾਂ ਕੀ ਹੈਗਾ ਉਹਨਾਂ ਨੂੰ ਡਿਮਾਂਡ ਕਰਦਾ ਇੱਕ ਤਰੀਕੇ ਨਾਲ ਕਿ ਤੁਸੀਂ ਇਹਨਾਂ ਦਾ ਲੋਨ ਜਿਹੜਾ ਹੈਗਾ ਉਹਦੇ ਅਸੀਂ ਅਪੋਜ਼ ਅਪੋਜ਼ ਆ, ਕਿ ਉਹ ਜਿਹੜਾ ਲੋਨ ਹੈਗਾ ਉਹ ਨਹੀਂ ਇਸ਼ੂ ਹੋਣਾ ਚਾਹੀਦਾ। ਉਹ ਇਸ਼ੂ ਹੋਣਾ ਹੋਣਾ ਨਹੀਂ ਹੋਣਾ ਉਹ ਇੱਕ ਸੈਪਰੇਟ ਮੈਟਰ ਆ, ਬਟ ਇੱਦਾਂ ਦੀ ਟਾਈਮਿੰਗ ਦੇ ਵਿੱਚ ਲੋਨ ਇਸ਼ੂ ਕਰਨਾ ਜਦੋਂ ਉਹ ਟੈਰਰ ਦੇ ਸਪੋਰਟ ਦੇ ਵਿੱਚ ਉਹ ਫਾਈਨੈਂਸ ਨੂੰ ਯੂਜ਼ ਕਰ ਰਹੇ ਹੈਗੇ, ਤਾਂ ਉਦੋਂ ਉਹਨੂੰ ਗ੍ਰੇ ਲਿਸਟ ਦੇ ਵਿੱਚ ਪਾਇਆ ਜਾਣਾ ਚਾਹੀਦਾ ਗਾ। ਤਾਂ ਇਹ ਅੱਜ ਦੀ ਆਪਣੀ ਨਿਊਜ਼ ਆ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਇੰਨਾ ਟਾਈਮ ਕੱਢਣ ਲਈ। Thank you so much.